NawanShahr Sargarmiyan ਪ੍ਰੋਗਰਾਮ ਵਿੱਚ ਵਾਸਦੇਵ ਪਰਦੇਸੀ ਦੀ ਤਰਫੋਂ ਆਪ ਜੀ ਦਾ ਹਾਰਦਿਕ ਸਵਾਗਤ ਹੈ। ਪੇਸ਼ ਹੈ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ।
ਚਿੰਦੂਸ ਫੈਮਿਲੀ ਰੈਸਟੋ ਬਾਰ, ਇੱਕ ਮਲਟੀ ਕੁਜ਼ੀਨ ਰੈਸਟੋਰੈਂਟ ਦਾ ਸਵਾਦ ਜੋ ਤੁਹਾਨੂੰ ਹਮੇਸ਼ਾ ਰਹੇਗਾ ਯਾਦ। ਅੱਜ ਹੀ ਆਓ ਚਿੰਦੂਸ ਫੈਮਿਲੀ ਰੈਸਟੋ ਬਾਰ, ਚੰਡੀਗੜ੍ਹ ਰੋਡ, ਨਵਾਂਸ਼ਹਿਰ। ਕਾਲ 7837000066।
रामचंद्र महाराज की जय, बोले हनुमान जी महाराज की जय। ਸਾਰੀ ਸੰਗਤ ਨਗਰ ਨਿਵਾਸੀਆਂ ਨੂੰ ਸੂਚਿਤ ਕੀਤਾ ਜਾਂਦਾ ਹੈ ਕਿ ਆਉਣ ਵਾਲੀ ਗੋਸਵਾਮੀ ਤੁਲਸੀਦਾਸ ਜੀ ਮਹਾਰਾਜ की जयंती ਦੇ उपलक्ष्य में श्री सुंदरकांड संगीतमय भगवान श्री राम हनुमान जी की जीवन लीला और सुंदरकांड ਦਾ ਪਾਠ और ਕੀਰਤਨ ਭਜਨ ਹਨੂਮਾਨ ਚਾਲੀਸਾ ਪਾਠ, ਜੋ ਕਿ ਸ਼ਿਆਮਾ ਸ਼ਿਆਮ ਸੰਕੀਰਤਨ ਮੰਡਲ ਦੇ ਵਿਸ਼ੇਸ਼ ਚਲਾਣੇ ਵਾਲੇ ਸਾਡੇ ਪ੍ਰਵਿੰਦਰ ਬੱਤਰਾ ਜੀ ਦੁਆਰਾ ਸਨੇਹੀ ਸੰਕੀਰਤਨ ਮੰਡਲ ਦੇ ਵਿੱਚ, ਸਨੇਹੀ ਮੰਦਰ ਦੇ ਵਿੱਚ ਜੋ ਇਹ ਕਾਰਜਕ੍ਰਮ किया जा रहा है और आप सभी इस कार्यक्रम में पहुंच के अपना जीवन सफल बनाएं। 31 जुलाई वीरवार को शाम 6 से 9 बजे तक और ਭੰਡਾਰਾ ਅਟੂਟ ਵਰਤੇਗਾ। ਅਸੀਂ ਵੀ ਆਪਣੀ ਸੰਗਤ ਦੇ ਨਾਲ ਉਸ ਕਾਰਜਕ੍ਰਮ ਦੇ ਵਿੱਚ ਪ੍ਰਭੂ ਦਾ ਰਲ ਮਿਲ ਕੇ ਸਾਰੇ ਭਜਨ ਕੀਰਤਨ ਸੁਣेंगे। ਆਪ ਵੀ ਸਾਰੀ ਸੰਗਤ ਹੁੰਮ ਹੁਮਾ ਕੇ ਸਨੇਹੀ ਮੰਦਰ ਪਹੁੰਚ ਕੇ ਪ੍ਰਭੂ ਹਨੂਮਾਨ ਜੀ ਔਰ ਰਾਮ ਜੀ ਦਾ ਜਿਹੜਾ ਆਸ਼ੀਰਵਾਦ ਗ੍ਰਹਿਣ ਕਰੇ। ਜੈ ਸ਼੍ਰੀ ਰਾਮ, ਜੈ ਹਨੂਮਾਨ।
ਸਾਡੇ ਵਿਦੇਸ਼ਾਂ ਨੂੰ ਚਲੇ ਗਏ, ਚਿੱਟੀਆਂ ਦਾੜ੍ਹੀਆਂ ਵਾਲੇ ਇੱਥੇ ਰਹਿ ਗਏ ਆ। ਸਾਡਾ ਨਿਆਣਾ ਨਹੀਂ ਇੱਥੇ ਕੋਈ ਰਹਿ ਕੇ ਰਾਜੀ। ਇਹ ਸਾਰਾ ਇਹ ਕੀਤਾ, ਜੇ ਸਾਡੀ ਖੇਤੀ ਡਾਊਨ ਹੋਈ ਆ, ਰਾਜ ਕਰਨ ਵਾਲੀਆਂ ਜਿਹੜੀਆਂ 70-75 ਸਾਲ ਤੋਂ ਸਰਕਾਰਾਂ ਰਾਜ ਕਰਦੀਆਂ, ਉਹਨਾਂ ਕੀਤਾ। ਸਾਨੂੰ ਸਾਰਿਆਂ ਦੀ ਸਪੀਡ ਚੈੱਕ ਕਰਨੀ ਪੈਂਦੀ ਆ, ਸਾਰਿਆਂ ਨੂੰ ਲੋਕਾਂ ਦੇ ਕਹਿਣੇ 'ਚ ਲਿਆਉਣਾ ਚਾਹੀਦਾ ਆ। ਆਉਣ ਵਾਲੇ ਸਮੇਂ ਤੱਕ ਇੱਕ ਵਾਰ ਹੱਲਾ ਮਾਰੀਏ, ਇੱਕ ਵਾਰ ਜੈਕਾਰਾ ਜੱਟੂ।
ਹਾਂਜੀ।
ਅੱਜ ਦੇ ਵਿਸ਼ੇ ਤੇ ਜਾਣਕਾਰੀ ਦੇ ਦਿਓ।
ਅੱਜ ਦਾ ਇਹ ਇਕੱਠ ਜੀ ਸਰਕਾਰ ਦੀ ਲੈਂਡ ਪੂਲਿੰਗ ਪਾਲਿਸੀ ਨੂੰ ਰੱਦ ਕਰਵਾਉਣ ਲਈ ਰੱਖਿਆ ਗਿਆ ਹੈ। ਸਾਡੇ ਪਿੰਡ ਮਹਾਲੋਂ ਦੀ 383 ਏਕੜ ਜ਼ਮੀਨ ਇਸ ਲੈਂਡ ਪੂਲਿੰਗ ਪਾਲਿਸੀ ਵਿੱਚ ਆਈ ਹੈ ਔਰ ਮਹਾਲੋਂ, ਗੁੱਜਰਪੁਰ, ਮੱਲਪੁਰ, ਜੱਬੋਵਾਲ ਚਾਰੇ ਪਿੰਡ ਜਿਹੜੇ ਨਾਲ ਦੇ ਆ, ਜਿਨ੍ਹਾਂ ਦੇ ਵਿੱਚ ਵੀ ਜਿਨ੍ਹਾਂ ਜ਼ਿਮੀਂਦਾਰਾਂ ਦੀ ਜ਼ਮੀਨ ਹੈ, ਉਹ ਕਿਸਾਨ ਜਥੇਬੰਦੀਆਂ, ਸੰਯੁਕਤ ਕਿਸਾਨ ਮੋਰਚੇ ਵਾਲੀਆਂ, ਕਈ ਸਮਾਜਿਕ ਧਾਰਮਿਕ ਜਥੇਬੰਦੀਆਂ, ਨਵੇਂ ਸ਼ਹਿਰ ਜ਼ਿਲ੍ਹੇ ਦੇ ਸੈਂਕੜੇ ਕਿਸਾਨ ਮਜ਼ਦੂਰ ਆਪਣੇ ਟਰੈਕਟਰ ਲੈ ਕੇ ਅੱਜ ਇਸ ਲੈਂਡ ਪੂਲਿੰਗ ਪਾਲਿਸੀ ਦੇ ਵਿਰੋਧ ਵਿੱਚ ਇਹਨੂੰ ਰੱਦ ਕਰਾਉਣ ਲਈ ਇੱਥੇ ਪਹੁੰਚੇ ਹਨ। ਔਰ ਅੱਜ ਦਾ ਇਕੱਠ ਇਹ ਹਾਮੀ ਭਰਦਾ ਹੈ ਕਿ ਇਸ ਪਾਲਿਸੀ ਦੇ ਵਿਰੁੱਧ ਲੋਕਾਂ ਦਾ ਰੋਹ ਜਾਗ ਉੱਠਿਆ ਹੈ ਔਰ ਇਹ ਪਾਲਿਸੀ ਰੱਦ ਹੋਣੀ ਚਾਹੀਦੀ ਹੈ।
ਅੱਜ ਦੀ ਤਰੀਕ ਤੇ ਅੱਜ ਦੀ ਗੱਲ ਹੈ, ਅੱਜ ਫੇਸਬੁੱਕ ਤੇ ਇੱਕ ਪੋਸਟ ਪਈ ਓ ਆ, ਕੇਜਰੀਵਾਲ ਭੱਜਿਆ, ਲੋਕ ਮਗਰ ਜੁੱਤੀ ਲਾ ਕੇ ਪਏ ਆ, ਜਿੱਦਾਂ ਉਹ ਛੱਡਦੇ ਆ ਆਪਾਂ ਫੇਸਬੁੱਕ ਤੇ। ਉਸ ਬੰਦੇ ਨੇ ਵੀ ਅੱਜ ਕਹਿ ਦਿੱਤਾ ਵੀ ਉਹ ਬੰਦਾ ਛਿੱਤਰਾਂ ਦੇ ਲਾਇਕ ਹੈ। ਏਦਾਂ ਹੀ ਜਿਹੜੇ ਪਿੰਡਾਂ ਦੇ ਲੋਕ ਆ, ਜਿਹੜੇ ਇਹਨਾਂ ਦੇ ਨਾਲ ਜੁੜੇ ਆ, ਉਹ ਸ਼ਸ਼ੋਪੰਜ ਦੇ ਵਿੱਚ ਪਏ ਆ ਵੀ ਹੁਣ ਕਰੀਏ ਤਾਂ ਕੀ ਕਰੀਏ? ਜੇ ਇਹ ਹੱਕ 'ਚ ਬੋਲਦੇ ਆ, ਇਹ ਲੋਕ ਜਿਹੜੇ ਬੋਰਡ ਲਾਈ ਜਾਂਦੇ, ਇਹ ਕੁੱਟ ਮਾਰੂਗੇ, ਸਾਡੇ ਛਿੱਤਰ ਮਾਰੂਗੇ। ਪਰ ਆਉਣ ਵਾਲੇ ਦਿਨਾਂ 'ਚ ਸਾਰਿਆਂ ਨੇ ਤੁਹਾਡੇ ਨਾਲ ਆ ਜਾਣਾ ਤੇ ਉਹ ਗਾਲਾਂ ਕੱਢਣ ਲੱਗ ਪਏ, ਹਜੇ ਮੂੰਹ ਥੋੜ੍ਹਾ ਜਿਹਾ ਮੀਚ ਕੇ ਰੱਖਦੇ ਆ। ਤੇ ਇਸ ਕਰਕੇ ਪਿੰਡਾਂ ਦੇ ਵਿੱਚ ਜਿਹੜੇ ਬੋਰਡ ਲੱਗ ਰਹੇ ਆ, ਸਾਰੇ ਬੋਰਡ ਲਾਣੇ ਸ਼ੁਰੂ ਕਰੀਏ ਔਰ ਆਉਣ ਵਾਲੇ ਸਮਾਂ ਦੇ ਵਿੱਚ ਇਹਨਾਂ ਨੂੰ ਸਪੀਡ ਜਿਹੜੀ ਆ ਪਿੰਡਾਂ ਦੇ ਵਿੱਚ ਚੈੱਕ ਹੋਣੀ ਚਾਹੀਦੀ ਆ, ਕਿਉਂਕਿ ਇਹਨਾਂ ਨੇ ਬਹੁਤ ਲਾਰੇ ਲਾਏ ਨੇ। ਔਰ ਹੁਣ ਅੱਜ ਉਹ ਸਾਰੇ ਜਿਹੜੇ ਹੈਗੇ ਨੇ ਨਾ ਲੋਕ, ਉਹਨਾਂ ਨੂੰ ਜਾਂ ਇਹਨਾਂ ਦੇ ਮੰਤਰੀ ਸ਼ੰਤਰੀ ਜਿਹਨਾਂ ਨੂੰ ਲੱਗਾ ਸੀਗਾ ਭਈ ਕਿਸਾਨ ਮੋਰਚਾ ਖਿੰਡ ਪੁੱਟ ਗਿਆ, ਉਹ ਪੇ ਦਿਓ ਪੁੱਤੋ, ਅੱਜ ਲਾ ਲਿਓ ਸਬਕ। ਅੱਜ ਸਾਰੇ ਪੰਜਾਬ ਦੇ ਵਿੱਚ ਸੰਯੁਕਤ ਮੋਰਚਾ ਸੜਕਾਂ ਤੇ ਫਿਰਦਾ ਟਰੈਕਟਰ ਲੈ ਕੇ, ਔਰ ਆਉਣ ਵਾਲੇ ਸਮੇਂ 'ਚ ਇਹਨੇ ਹੋਰ ਵੱਡਾ ਹੋਣਾ। ਅਜੇ ਸਿਰਫ ਫਿਲਮ ਦਾ ਪਹਿਲਾ ਹੀ ਟ੍ਰੇਲਰ ਤੁਹਾਨੂੰ ਦਿਖਾਇਆ, ਆਉਣ ਵਾਲੇ ਸਮੇਂ ਦੇ ਵਿੱਚ ਤੁਹਾਡੇ ਮਨਾਂ ਦੇ ਜਿਹੜੇ ਸ਼ੰਕੇ ਦੂਰ ਕਰਾਂਗੇ, ਪੂਰੀ ਫਿਲਮ ਦਿਖਾ ਕੇ ਹਟਾਂਗੇ ਤੁਹਾਨੂੰ। ਔਰ ਅਫਸਰਸ਼ਾਹੀ ਨੂੰ ਵੀ ਦੱਸ ਦੇਣਾ ਚਾਹੁੰਦੇ ਆ, ਇਹ ਵੀ ਜਿਹੜਾ ਪਿੰਡਾਂ 'ਚ ਸਮਝਾਉਣ ਜਾਂਦੇ ਆ ਨਾ ਬਹੁਤ, ਬਈ ਪੂਲਿੰਗ ਨੀਤੀ ਜਿਹੜੀ ਲੈਂਡ ਪੂਲਿੰਗ ਨੀਤੀ ਆ ਬਹੁਤ ਵਧੀਆ ਆ। ਉਹ ਭਰਾਵੋ, ਹੁਣ ਜਰਾ ਕੁ ਸਮਝਦਾਰੀ ਨਾਲ ਜਾਓ, ਪਿੰਡਾਂ 'ਚ ਸਪੀਡ ਚੈੱਕ ਹੋਣ ਲੱਗ ਪਈ ਆ, ਕਿਤੇ ਤੁਹਾਡੀ ਵੀ ਨਾ ਹੋ ਜਾਵੇ।
ਬਲਦੇਵ ਸਿੰਘ ਜੀ ਬਜੀਦਪੁਰ ਵਾਲੇ ਜ਼ਿਲ੍ਹਾ ਸਟੇਟ ਪ੍ਰਧਾਨ। ਇਹਨਾਂ ਤਿੰਨਾਂ, ਦੋਨਾਂ ਬੁਲਾਰਿਆਂ ਤੋਂ ਬਾਅਦ ਦੇ ਵਿੱਚ ਮੰਗ ਪੱਤਰ ਦੇਣਗੇ ਸਟੇਟ ਕਮੇਟੀ, ਤੇ ਹਰੇਕ ਗਰੁੱਪ ਦੇ ਦੋ ਦੋ ਸਾਥੀ ਜਾਣਗੇ ਮੰਗ ਪੱਤਰ। ਉਸ ਤੋਂ ਬਾਅਦ ਸਟੇਜ ਚੱਲਦੀ ਰਹੇਗੀ ਜਿਹੜੇ ਬਾਕੀ ਹੈ। ਨਹੀਂ।
ਅੱਜ ਲੈਂਡ ਪੂਲਿੰਗ ਨੀਤੀ ਦੇ ਵਿਰੁੱਧ ਜੋ ਸੰਘਰਸ਼ ਸਾਰੇ ਪੰਜਾਬ ਦੇ ਵਿੱਚ ਸੰਯੁਕਤ ਮੋਰਚੇ ਨੇ ਉਲੀਕਿਆ, ਸੋ ਅੱਜ ਆਪਾਂ ਨਵਾਂਸ਼ਹਿਰ ਜ਼ਿਲ੍ਹੇ ਦੇ ਵਿੱਚ ਵੀ ਜਿਹੜੀ ਸਾਡੀ ਜ਼ਮੀਨ ਆਈ ਹੈ ਮਹਾਲੋਂ ਪਿੰਡ ਦੀ 383 ਏਕੜ, ਉਸ ਦਾ ਵਿਰੋਧ ਜਤਾਉਣ ਦੇ ਲਈ ਅਤੇ ਸਰਕਾਰ ਦੇ ਕੰਨਾਂ ਤੱਕ ਗੱਲ ਪਹੁੰਚਾਉਣ ਲਈ ਅੱਜ ਆਪਾਂ ਵੀ ਡੀਸੀ ਦਫ਼ਤਰ ਮੂਹਰੇ ਇਕੱਠੇ ਹੋਏ ਆ ਅਤੇ ਜੋ ਵੀ ਟਰੈਕਟਰ ਮਾਰਚ ਹੋਇਆ, ਝੰਡਾ ਮਾਰਚ ਹੋਇਆ, ਉਹਦੇ ਵਿੱਚ ਵੀ ਜਿੰਨੇ ਵੀ ਸਾਥੀ ਆਏ ਆ ਉਹਨਾਂ ਦਾ ਵੀ ਬਹੁਤ ਧੰਨਵਾਦ ਕਰਦੇ ਆ। ਵੀਰੋ, ਸਮਾਂ ਬੜਾ ਘੱਟ ਆ, ਗੱਲਾਂ ਤਾਂ ਬਹੁਤ ਕਰਨ ਵਾਲੀਆਂ ਆ, ਪਰ ਉਹੀ ਗੱਲਾਂ ਅਸੀਂ ਕਰੀ ਜਾਈਏ ਸਾਰੇ ਬੁਲਾਰੇ, ਫਿਰ ਉਹ ਚੰਗਾ ਨਹੀਂ। ਲੈਂਡ ਪੂਲਿੰਗ ਨੀਤੀ ਦੇ ਬਾਰੇ ਤੁਸੀਂ ਸਾਰੇ ਭਲੀ ਭਾਂਤ ਜਾਣਦੇ ਹੀ ਆ ਵੀ ਇਹ ਨੀਤੀ ਕਿਸ ਤਰ੍ਹਾਂ ਦੀ ਆ, ਇਹਨੇ ਸਾਡਾ ਕੀ ਵਿਗਾੜਨਾ।
ਇਹਦੇ ਨਾਲ ਪੰਜਾਬ ਕਿਸ ਤਰ੍ਹਾਂ ਲੁੱਟਿਆ ਜਾਣਾ। ਅੱਜ ਇਹਨਾਂ ਪਿੰਡਾਂ ਦੀ ਜ਼ਮੀਨ ਨਹੀਂ ਆਈ, ਪੂਰੇ ਪੰਜਾਬ ਤੇ ਇਹਦਾ ਅਸਰ ਪੈਣਾ। ਕੱਲ੍ਹ ਨੂੰ ਅੱਜ ਜੇ ਇਹਨਾਂ ਦੀ ਆਈ ਹੈ, ਕੱਲ੍ਹ ਨੂੰ ਆਪਣੀ ਵੀ ਆਉਣੀ ਹੈ। ਇਹਦੇ ਨਾਲ ਕੱਲੀਆਂ ਜ਼ਮੀਨਾਂ ਵਾਲਿਆਂ ਨੂੰ ਘਾਟਾ ਨਹੀਂ ਪੈਣਾ, ਇਹਦੇ ਨਾਲ ਤਾਂ ਜੋ ਵੀ, ਚਾਹੇ ਕੋਈ ਵਪਾਰੀ ਆ, ਚਾਹੇ ਕੋਈ ਦੁਕਾਨਦਾਰ ਆ, ਚਾਹੇ ਕੋਈ ਮਜ਼ਦੂਰ ਆ, ਇਹਦਾ ਫਰਕ ਹਰੇਕ ਤੇ ਪੈਣਾ, ਕਿਉਂਕਿ ਸਾਡਾ ਖੇਤੀ ਪ੍ਰਧਾਨ ਸੂਬਾ ਆ। ਜਦੋਂ ਸਾਡੀ ਖੇਤੀ ਚਲੇ ਜਾਣੀ ਆ, ਤਾਂ ਫਿਰ ਸਾਡਾ ਜਿਹੜਾ ਪੰਜਾਬ ਵਾਸੀ ਆ, ਉਹਨਾਂ ਦਾ ਗੁਜ਼ਾਰਾ ਬੜਾ ਔਖਾ ਹੋ ਜਾਣਾ। ਸੋ ਜਿਹੜੇ ਲੋਕ ਇਹ ਸਮਝਦੇ ਹੋਣਗੇ ਕਿ ਇਹ ਸਿਰਫ ਪਹਾੜੇ ਵਾਲਿਆਂ ਦੀ ਜ਼ਮੀਨ ਜਾਣੀ ਆ, ਸਾਨੂੰ ਕੀ ਹੋਣਾ, ਜਾਂ ਵਪਾਰੀ ਆ ਜਾਂ ਮਜ਼ਦੂਰ ਆ, ਕਿਸਾਨਾਂ ਨੂੰ ਤਾਂ ਪਤਾ ਵੀ ਇਹਦਾ ਅਸਰ ਸਾਡੇ ਤੱਕ ਕਿਸ ਤਰ੍ਹਾਂ ਪਹੁੰਚਣਾ। ਪਰ ਮੈਂ ਉਹਨਾਂ ਵਪਾਰੀਆਂ ਨੂੰ, ਮਜ਼ਦੂਰਾਂ ਨੂੰ, ਹਰੇਕ ਵਰਗ ਨੂੰ ਇਹ ਬੇਨਤੀ ਕਰਦਾ ਵੀ ਇਹ ਸਾਰਿਆਂ ਦਾ ਆਪਣਾ ਸੰਘਰਸ਼ ਆ, ਇਹਦੇ ਵਿੱਚ ਤਕੜੇ ਹੋ ਕੇ ਆਪਾਂ ਨੂੰ ਇਹ ਲੜਨਾ ਪੈਣਾ ਆ।
ਸਾਡਾ ਬੜਾ ਸਤਿਕਾਰਯੋਗ ਪ੍ਰਸ਼ਾਸਨ ਆ, ਅਸੀਂ ਕਦੇ ਵੀ ਨਹੀਂ ਉਲਝਣਾ ਚਾਹੁੰਦੇ ਤੇ ਜੇ ਸਰਕਾਰ ਨੇ ਸਾਡੇ ਤੇ ਦਬਾਅ ਬਣਾਇਆ ਤਾਂ ਅਸੀਂ ਪੈਰ ਪਿੱਛੇ ਵੀ ਨਹੀਂ ਪੱਟਾਂਗੇ। ਸੋ ਇੰਨੀਆਂ ਹੀ ਬੇਨਤੀਆਂ। ਕਿਸਾਨ ਮਜ਼ਦੂਰ ਮੋਰਚਾ ਜ਼ਿੰਦਾਬਾਦ! ਐਸਕੇਐਮ ਜ਼ਿੰਦਾਬਾਦ! ਲੋਕਾਂ ਦਾ ਏਕਾ ਜ਼ਿੰਦਾਬਾਦ! ਧੰਨਵਾਦ ਜੀ।
ਅਸੀਂ ਕਿਸੇ ਨੂੰ ਜ਼ਮੀਨ ਦੇਣੀ ਹੀ ਨਹੀਂ ਹੈਗੀ। ਜ਼ਮੀਨ ਸਾਡੀ ਮਾਂ ਆ, ਅਸੀਂ ਜ਼ਮੀਨ ਚੋਂ ਆਪਣੇ ਪੁਰਖਿਆਂ ਤੋਂ ਲੈ ਕੇ ਆਪਣੇ ਅੰਨ ਪੈਦਾ ਕਰਦੇ ਆਏ ਹਾਂ। ਅਸੀਂ ਪੂਰੇ ਦੇਸ਼ ਦਾ ਢਿੱਡ ਭਰਿਆ ਔਰ ਅੱਜ ਵੀ ਜਿਹੜਾ ਆ ਅੱਧਾ ਅਨਾਜ ਜਿਹੜਾ ਅਸੀਂ ਸਾਰੇ ਆਪਣੇ ਦੇਸ਼ ਨੂੰ ਦੇ ਰਹੇ ਆ। ਔਰ ਇਹ ਕਹਿ ਰਹੇ ਆ ਕਿ ਕਿਸਾਨੀ ਲਾਹੇਵੰਦ ਧੰਦਾ ਨਹੀਂ ਰਹੀ। ਆ ਜਿਹੜੀ ਸਰਕਾਰ ਲੈਂਡ ਪੂਲਿੰਗ ਨੀਤੀ ਲਿਆਈ ਆ, ਉਹ ਕਹਿ ਰਹੀ ਆ ਵੀ ਕਿਸਾਨੀ ਜਿਹੜੀ ਆ ਉਹ ਲਾਹੇਵੰਦ
ਇਹ ਸਨ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ। ਕੱਲ੍ਹ ਫੇਰ ਨਵੀਆਂ ਤੇ ਤਾਜ਼ੀਆਂ ਸਰਗਰਮੀਆਂ ਲੈ ਕੇ ਹਾਜ਼ਰ ਹੋਵਾਂਗੇ। ਉਦੋਂ ਤੱਕ ਵਾਸਦੇਵ ਪਰਦੇਸੀ ਨੂੰ ਇਜਾਜ਼ਤ ਦਿਓ। ਧੰਨਵਾਦ।